ਪਲੀਜ਼।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਤੌਂਗਾਲੀ ਵਾਲੇ ਤੁਹਾਡੇ ਪਿੰਡ ਦਾ ਮੇਲਾ, ਉਹ ਰੌਲਾ ਖੱਪਾ ਪਾ ਦਿਓ, ਦੇਖਾਂਗੇ ਜੱਗੂ ਅੱਤ ਕਰਾਊ ਜਾਂ ਮਾਨਸਾ ਨੂੰ ਫੋੜ ਜਾਣਗੇ। ਬੱਲੇ ਬੱਲੇ ਕਰਾਉਂਦਾ ਮੇਰਾ ਲੱਖੀ ਸਤਾਲ ਪੁੱਜਿਆ, ਜਲਾਲ ਵਾਲਾ ਰੁਪਿੰਦਰ ਪੁੱਜਿਆ ਹੋਇਆ, ਬੱਲੇ ਬੱਲੇ ਹੁੰਦੀ ਆ। ਆਹ ਹਾਕਮ ਵਾਲੀਆ ਜੱਗੂ ਪੁੱਜਿਆ ਹੋਇਆ, ਆ ਦੁਨੀਆ ਦਾ ਚਹੇਤਾ, ਕਹਿੰਦੇ ਕਾਉਂਦੇ ਜਾਫੀ, ਕਹਿੰਦੇ ਕਾਉਂਦੇ ਰੇਡਰਾਂ ਨੂੰ ਬੰਦ ਕਰ ਦਿੰਦਾ ਹਾਕਮ ਵਾਲੀ ਹੈ। ਇਹ ਜੱਗੂ ਹੈ, ਕਦੋਂ ਰੈਂਬੋ ਹੈ, ਇਹਦਾ ਰੈਂਬੋ ਨਾ ਆਇਆ। ਉਹ ਹਾਕਮ ਵਾਲੀਏ ਦੇ ਨਾਂ ਤੇ ਤਾੜੀ ਤੂੜੀ ਆ ਗਈ ਆ ਕਿ ਹੁੰਗਾਲੀਆਂ ਵਾਲਿਆ ਕਾ ਨਹੀਂ। ਉਹ ਤਾੜੀਆਂ, ਉਹ ਇੱਧਰ ਰੁਪਿੰਦਰ ਜਲਾਲ ਆਇਆ ਹੋਇਆ, ਇਹਦੇ ਨਾਂ ਤੇ ਵੀ ਤਾੜੀਆਂ ਮਾਰ ਦਿਓ। ਉਹ ਤੋਂਗਾਲੀ ਵਾਲਿਆ ਪਿੰਡ ਦਾ ਮੇਲਾ, ਉਹ ਤਾੜੀਆਂ ਨਹੀਂ, ਹਾਂ ਤਾੜੀਆਂ ਮਾਰ ਦਿਓ। ਪਿੰਡ ਦਾ ਮੇਲਾ ਜਲਾਲ ਵਾਲਿਆ ਵੀ ਦੀਪ ਆਇਆ ਆ, ਦਬੁਰਜੀ ਵਾਲਾ ਆ, ਮਾਝੇ ਦੇ ਇਲਾਕੇ ਚੋਂ ਆਇਆ, ਉਹ ਅੰਮ੍ਰਿਤਸਰ ਦੇ ਇਲਾਕੇ ਚੋਂ ਆਇਆ। ਜਾਂ ਆਪਾਂ ਮੇਨ ਗੇਟ ਨੂੰ ਜਾਈਏ, ਅੰਮ੍ਰਿਤਸਰ ਦੇ ਰਾਹ ਦੇ ਉੱਤੇ ਉਹ ਦਬੁਰਜੀ ਵਾਲੇ ਘਰਾਂ ਦਾ ਉਹ ਨਜ਼ਾਰਾ ਬੰਨਿਆ ਪਿਆ, ਲਾਲੇ ਦੀਆਂ ਗੱਲਾਂ ਹੁੰਦੀਆਂ, ਤੋਂਗਾਲੀ ਵਾਲਾ ਲਾਲਾ ਅੱਤ ਕਰਾਉਂਦਾ ਜਾਂ ਜਾਂ ਵੀਰੇ ਵਰਗੇ ਦੀਆਂ ਗੱਲਾਂ ਹੁੰਦੀਆਂ। ਉਹ ਤੋਂਗਾਲੀ ਵਾਲਿਆ ਸਾਡੇ ਪਿੰਡ ਦਾ ਕੋਚ ਲਾਲਾ ਸਿਰਾ ਤਿਆਰੀਆਂ ਲਵਾਉਂਦਾ, ਉਹਦੇ ਨਾਂ ਤੇ ਵੀ ਤਾੜੀਆਂ, ਉਹ ਤਾੜੀਆਂ, ਉਹ ਤਾੜੀਆਂ। ਬਲਕਾਰ ਆਇਆ, ਬਲਕਾਰ ਆਇਆ, ਕੁਲਵੀਰ ਆਇਆ, ਆ ਜਟਾਣਿਆਂ ਵਾਲਾ ਆਇਆ। ਹੋਰ ਰੁਪਿੰਦਰ ਬਾਈ, ਆ ਜਟਾਣਿਆਂ ਵਾਲਾ ਕੁਲਵੀਰ ਹੈ, ਆਹ ਕੁਲਵੀਰ ਹੈ, ਆ ਗੱਲਾਂ ਤਾਂ ਐਂਡ ਕਰਾਉਂਦਾ, ਆਹ ਸਿਰਾ ਕਰਾਉਂਦਾ, ਬੱਲੇ ਬੱਲੇ ਹੁੰਦੀ ਹੈ। ਉਹ ਜਲਾਲ ਵਾਲਿਆ ਗੱਲਾਂ ਤਾਂ ਟਿਕਾਣੇ ਲੱਗਿਆ ਪੰਨਾ। ਉਹ ਮੁੰਡੇ ਤੇ ਬਾਪੂ ਘੁੰਮਣ ਸ਼ਾਹ ਦੀ ਪਾਰ ਕਿਰਪਾ। ਇਹ ਦੀਪ ਹੈ ਦਬੁਰਜੀ ਵਾਲਾ, ਅੰਬਰਸਰ ਵਾਲਾ, ਇਹ ਐਕਸ਼ਨ ਵਾਲੀ ਮਸ਼ੀਨ ਹੈ, ਇਹ ਗੱਲਾਂ ਬਾਤਾਂ ਟਿਕਾਣੇ ਲਾ ਦਿੰਦਾ। ਤੋਂਗਾਲੀ ਵਾਲਿਓ, ਉਹ ਕੀੜੂ ਕੀੜੂ ਸਵਾਦ ਆਉਂਦਾ ਪਿੰਡ ਦੇ ਮੇਲੇ ਦਾ। ਉਹ ਤਾੜੀ ਤੂੜੀ ਹੈਗੀ ਆ ਕਿ ਨਹੀਂ? ਉਹ ਤਾੜੀਆਂ, ਉਹ ਤਾੜੀਆਂ ਮਾਰ ਦਿਓ। ਇੱਧਰ ਸਾਡਾ ਉਸਤਾਦ ਕਹਿੰਦੇ ਲੱਖੀ ਵੀ ਆਇਆ ਤੇ ਉਧਰ ਜਲਾਲ ਵਾਲਾ ਰੁਪਿੰਦਰ ਵੀ ਆਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖੀ ਉਸਤਾਦ ਮੈਨੂੰ ਉਦੋਂ ਪਿਆਰਾ ਲੱਗਦਾ ਦੀਪ ਜਦੋਂ ਹੱਸਦਾ ਨਾ, ਜਦੋਂ ਹੱਸਦਾ ਕਬੱਡੀ ਪਾਉਂਦਾ ਹੈ, ਉਦੋਂ ਪਿਆਰਾ ਲੱਗਦਾ। ਉਹ ਜੂੜੂ ਜੂੜੂ ਦੀਪ ਦੀ ਖੇਡ ਵਧੀਆ ਲੱਗਦੀ ਆ। ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ, ਜ਼ੋਰਦਾਰ ਤਾੜੀ ਮਾਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਮਨਜੀਤੀ ਭੁੱਚੋ ਆਪ
ਪਤਾ ਹੈ ਬਣ ਜੂ ਕੁਛ ਜੇ ਮਿਹਨਤ ਕਰਦਾ ਰਿਹਾ।
ਪੂਰਾ ਹੀ ਬਣਨਾ।
ਇਹਨੇ ਤੇ
ਗਿਆਰਾਂ ਸੌ ਰੁਪਿਆ ਜਿੱਥੇ ਸਾਰੇ ਭਰਾਵਾਂ ਨੇ ਮਾਣ ਕੀਤਾ, ਬਾਈ ਭੀਰੇ ਹੋਣਾ ਨੇ, ਹੋਰ ਸਾਰੇ ਬਾਈ ਜੋਗਿੰਦਰ ਹੋਣਾ ਨੇ, ਸਾਰੇ ਵੱਡੇ ਭਰਾਵਾਂ ਨੇ।
ਲੈ ਵੀ ਮਨਜੀਤੀ ਕੋਚ ਪੁੱਛੋ ਵੱਲੋਂ ਵੀ।
ਗਿਆਰਾਂ ਸੌ ਗਿਆਰਾਂ ਸੌ ਰੁਪਿਆ ਹਾਕਮ ਵਾਲੇ ਦੀ ਟੀਮ ਵੱਲੋਂ ਮੇਰੇ ਵੀਰੋ ਇਸ ਨੌਜਵਾਨ ਬੱਚੇ ਦੇ ਲਈ ਆਇਆ ਹੈ। ਇਹ ਸਰਵ ਰਾਮ ਹੈ, ਇਹ ਸਰਵ ਰਾਮ ਹੈ। ਇਹ ਛੋਟਾ ਜਿਹਾ ਮੇਰੇ ਵੀਰੋ, ਅਸੀਂ ਵੀ ਐਡੇ ਕੁ ਹੁੰਦੇ ਵੀਰੇ ਬਾਈ, ਥੋੜਾ ਜਿਹਾ ਇਦੂੰ ਵੱਡਾ ਹੋਊਗਾ ਨਾ। ਕਿੰਨੀ ਉਮਰ ਹੈ ਤੇਰੀ? ਤੇਰੀ ਚੌਦਾਂ ਸਾਲਾਂ ਦੀ ਹੈ, ਮੈਂ ਬਾਰਾਂ ਸਾਲਾਂ ਦਾ ਲੱਗ ਗਿਆ ਸੀਗਾ। ਸੋ ਸਮੇਂ ਸਮੇਂ ਦੀਆਂ ਗੱਲਾਂ ਨੇ, ਗੁਰੂ ਮਹਾਰਾਜ ਦੀ ਮਿਹਰ ਹੈ ਔਰ ਕਬੱਡੀ ਹੈ। ਕਬੱਡੀ ਨੇ ਮੇਰੇ ਵੀਰੋ ਬੜਾ ਕੁਝ ਦਿੱਤਾ ਹੈ। ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ। ਜਿਉਂਦਾ ਵਸਦਾ ਰਹਿ। ਮਾਰੋ ਤਾੜੀਆਂ ਇੱਕ ਵਾਰੀ, ਦਿਓ ਹੌਸਲਾ ਸਰਵ ਰਾਮ ਮੇਰੇ ਵੀਰੋ ਨੌਜਵਾਨ ਨੂੰ। ਆਇਆ ਫਿਰ ਮੈਚ ਵੇਖਾਂਗੇ, ਵਿੱਚ ਦੀ ਤੇਰੇ ਬੋਲ ਵੀ ਸੁਣਾਂਗੇ। ਹੁਣ ਤੂੰ ਜਿਹੜਾ ਨਾ ਜਿਵੇਂ ਕਹਿੰਦੇ ਟਰੈਕ ਤੇ ਚੜ੍ਹ ਜਾਏਗਾ ਹੌਲੀ ਹੌਲੀ। ਸੁਣਿਆ ਕਰ ਵਧੀਆ, ਸਾਰਿਆਂ ਬਾਰੇ ਕਬੱਡੀ ਬਾਰੇ ਬੋਲਣਾ। ਆ ਜਿਹੜੇ ਪੈਸੇ ਦਿੱਤੇ ਆ, ਇਹਨਾਂ ਦਾ ਲਾਲਚ ਨਹੀਂ ਕਰਨਾ, ਇਹ ਤਾਂ ਦੁਨੀਆ ਮਗਰ ਮਗਰ ਚੱਕੀ ਫਿਰੂਗੀ। ਔਰ ਕਬੱਡੀ ਦਾ ਜਿੰਨਾ ਬੋਲੇਗਾ ਉਨੀ ਥੋੜੀ ਹੈ। ਆਓ, ਬਹੁਤ ਬਹੁਤ ਧੰਨਵਾਦ। ਜਲਦੀ ਦੇ ਨਾਲ ਮਾਲ ਦੀ ਟੀਮ ਗਰਾਊਂਡ ਦੇ ਵਿੱਚ ਆ ਜੇ, ਮਾਲ ਦੀ ਟੀਮ।
ਮਾਲ ਮਾਲ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ। ਰਮਣੇ ਭਰਾ ਵਰਗੇ ਸਾਡਾ ਧੰਨਵਾਦ ਹੈ। ਐਚਡੀਐਫਸੀ ਬੈਂਕ ਦਾ ਸਮੁੱਚਾ ਸਟਾਫ ਆਇਆ, ਵੱਡਾ ਧੰਨਵਾਦ।